ਅੱਜ ਰਾਜਪੁਰਾ ਖਨੌਰ ਸਨੌਰ ਦੇ ਕੁਸਲਤਿਆਂ ਦੇ ਤਿੰਨੇ ਹਲਕਿਆਂ ਦੇ ਪਿੰਡਾਂ ਵਿੱਚ ਮੈਂ ਜਾਣ ਦਾ ਵਰਕਰ ਨੂੰ ਮਿਲਨ ਦਾ ਪ੍ਰੋਗਰਾਮ ਕਰਾਇਆ ਮੈਂ ਸਮਝਦਾ ਕਿ ਪੰਜਾਬ ਦੇ ਸਾਹਮਣੇ ਬੜੀਆਂ ਚੁਣੌਤੀਆਂ ਨੇ ਪੰਜਾਬ ਅੱਜ ਬੜੇ ਸੰਕਟਾਂ ਦੇ ਵਿੱਚੋਂ ਗੁਜ਼ਰ ਰਿਹਾ ਜਿੱਥੇ ਪਾਣੀ ਦਾ ਸੰਕਟ ਬੜੀ ਗੰਭੀਰ ਸਮੱਸਿਆ ਬਣਦਾ ਜਾ ਰਿਹਾ ਪਾਣੀ ਦੇ ਸੰਕਟ ਦੇ ਹੱਲ ਲਈ ਅੱਜ ਤੱਕ ਕਿਸੇ ਸਰਕਾਰ ਨੇ ਸਿਰਦ ਤਰੀਕੇ ਨਾਲ ਸੋਚਿਆ ਹੀ ਨਹੀਂ ਔਰ ਪਾਣੀ ਇੱਕ ਬਹੁਤ ਅਹਿਮ ਸਮੱਸਿਆ ਹੁਣ ਇੱਕੋ ਹੀ ਬਣਦੀ ਜਾ ਰਹੀ ਹੈ ਪਾਣੀ ਨੂੰ ਸੰਭਾਲਣ ਦੇ ਪਾਣੀ ਨੂੰ ਵਧੀਆ ਤਰੀਕੇ ਨਾਲ ਵਰਤਣ ਦੇ ਜਿੰਨੀ ਦੇਰ ਤੱਕ ਸਹਿਰਦ ਯਤਨ ਨਹੀਂ ਹੋਣਗੇ ਤਾਂ ਇਹ ਸੰਕਟ ਹੋਰ ਡੂੰਘਾ ਹੁੰਦਾ ਜਾਏਗਾ ਅੱਜ ਸਭ ਤੋਂ ਜ਼ਰੂਰੀ ਗੱਲ ਹੈ ਕਿ ਬਾਰਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਕਿਵੇਂ ਵਰਤੋਂ ਜੋਗ ਬਣਾਇਆ ਜਾਵੇ ਜਿਹੜਾ ਵੇਸਟੇਜ ਪਾਣੀ ਦੀ 67% ਤੋਂ ਵੱਧ ਉਹਨੂੰ ਕਿਵੇਂ ਰੋਕਿਆ ਜਾਵੇ ਸਭ ਤੋਂ ਵੱਡਾ ਸਵਾਲ ਅੱਜ ਪੰਜਾਬ ਦੇ ਸਾਹਮਣੇ ਇਹ ਆ ਦੂਜੀ ਗੱਲ ਨਸ਼ਿਆਂ ਦੀ ਬਹੁਤਾਤ ਨੇ ਪੰਜਾਬ ਨੂੰ ਇੱਕ ਗ੍ਰਾਂਂਧ ਧਰਤੀ ਦੇ ਰੂਪ ਦੇ ਵਿੱਚ ਬਣਾਤਾ ਅੱਜ ਨੌਜਵਾਨਾਂ ਦੀ ਡੈਥ ਹੋ ਰਹੀ ਹੈ ਜਿਹੜੀ ਅਮਨ ਕਾਨੂੰਨ ਦੀ ਮਾਰੀ ਹਾਲਤਾ ਉਹਦੇ ਵਿੱਚ ਵੀ ਨਸ਼ੇੜੀਆਂ ਦਾ ਬਹੁਤ ਵੱਡਾ ਹੱਥ ਆ ਔਰ ਦੂਜੀ ਗੱਲ ਦਾ ਕਿ ਸਰਕਾਰ ਦੀ ਸਰਪ੍ਰਸਤੀ ਹੇਠ ਸਾਰਾ ਕੁਝ ਹੋ ਰਿਹਾ ਸਰਕਾਰ ਦੇ ਇੱਕ ਆਪਣੇ ਵਿਧਾਇਕ ਵੱਲੋਂ ਸਿੱਧੇ ਤੌਰ ਤੇ ਦੋਸ਼ ਲਾਉਣਾ ਇਹ ਨਸ਼ਿਆਂ ਦੀ ਬਹੁਤਾਤ ਲਈ ਸਰਕਾਰੀ ਸਰਪੰਸਤੀ ਜ਼ਿੰਮੇਵਾਰੀਆਂ ਔਰ ਉਹਨਾਂ ਨੇ ਕਈ ਰਾਸੀ ਤੇ ਹਰਦੇ ਆਗੂਆਂ ਦੇ ਸਦਾ ਤਰੀ ਤੇ ਹਰਦੇ ਆਗੂਆਂ ਦੇ ਨਾਂ ਵੀ ਲਏ ਉਹਦਾ ਵੀ ਕੋਈ ਨੋਟਿਸ ਸਰਕਾਰ ਨੇ ਅਜੇ ਤੱਕ ਨਹੀਂ ਲਿਆ ਇਹ ਵੀ ਇੱਕ ਬੜੀ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਬਣਦੀ ਜਾ ਰਹੀ ਹੈ ਔਰ ਪੰਜਾਬ ਦੀ ਬੇਰਦਗਾਰੀ ਜਿਹੜੀ ਆ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਗੀ ਕਿਉਂਕਿ ਕੈਨੇਡਾ ਦਾ ਸੰਕਟ ਜਿਹੜਾ ਹੈ ਉਹ ਪੰਜਾਬ ਲਈ ਸਿਰਦਰਦੀ ਬਣੇਗਾ ਕੈਨੇਡਾ ਦੇ ਜਿਹੜੇ ਬੱਚੇ ਪੰਜਾਬ ਤੋਂ ਚਲੇ ਜਾਂਦੇ ਸੀ ਉਹ ਵਾਪਸ ਮਣਨੇ ਸ਼ੁਰੂ ਹੋ ਗਏ ਤੇ ਬੇਰਜਗਾਰੀ ਜਿਹੜੀ ਹੈ ਉਹ ਵੀ ਕਾਉਂ ਵਾਲੇ ਸਮਾਜ ਵਿੱਚ ਬਹੁਤ ਵੱਡੀ ਸਮੱਸਿਆ ਬਣੇਗੀ ਔਰ ਉਹਦੇ ਨਾਲ ਅਗਰ ਗਰੂਨ ਦੀ ਸਥਿਤੀ ਹੋਰ ਵਿਗੜੇਗੀ ਇਹ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ ਉਹਨਾਂ ਚੁਣੌਤੀਆਂ ਨੂੰ ਨਿਜਿੱਠਣ ਲਈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈ ਸ਼ਰਮਣੀ ਅਕਾਲੀ ਦਲ ਵਰਗੀ ਪਾਰਟੀ ਦੀ ਪਰ ਵੱਧ ਕੇ ਸਭਤੀ ਨਾਲ ਸ਼ਰਮਣੀ ਅਕਾਲੀ ਦਲ ਅੱਜ ਆਪਣੇ ਸੰਕਟ ਵਿੱਚ ਫਸਿਆ ਪਿਆ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਵਿੱਚ ਦਿੱਲੀ ਦੇ ਸ਼੍ਰੋਹਣੀ ਗੱਲਦਲ ਦੀ ਲੀਡਰਸ਼ਿਪ ਵੱਲੋਂ ਜੋ ਗਲਤੀਆਂ ਤੇ ਲਾਪਰਵਾਹੀਆਂ ਹੋਈਆਂ ਉਹਦੇ ਕਰਕੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਕਾਰਿਆ ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਫਤਵਾ ਦਿੱਤਾ ਸਾਡੇ ਬਹੁਤ ਸਿਹਰ ਤੇ ਜਥਾਨਾਂ ਦੇ باوجود ਸਾਸ ਵੀਰ ਸੀ ਬਾਦਲ ਹੋ ਰਹੇ ਨੇ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਨਾ ਕੀਤਾ ਜਿਹਦੇ ਕਰਕੇ ਪਾਰਟੀ ਹੋਰ ਗਹਿਰੇ ਸਾਂਕਰ ਵਿੱਚ ਚਲੀ ਗਈ ਔਰ ਪਾਰਟੀ ਨੂੰ ਜੋੜਨ ਦੀ ਥਾਂ ਪਾਰਟੀ ਨੂੰ ਇਕੱਠੇ ਰੱਖਣ ਦੀ ਥਾਂ ਸਾਸੂ ਵੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਤੋੜਨਾ ਸ਼ੁਰੂ ਕੀਤਾ ਆਪ ਹੀ ਧੜਿਆਂ ਵਿੱਚ ਵੰਡਣਾ ਸ਼ੁਰੂ ਕੀਤਾ ਜਿਹਦੇ ਨਾਲ ਹੋਰ ਵੀ ਜ਼ਿਆਦਾ ਗੰਭੀਰ ਸਮੱਸਿਆ ਸਾਡੇ ਸਾਹਮਣੇ ਵਰਦੀ ਨਜ਼ਰ ਆ ਰਹੀ ਹੈ ਸੋ ਫੁੱਲ ਮਿਲਾ ਕੇ ਅਸੀਂ ਪੰਜਾਬ ਦੇ ਅੰਦਰ ਚਰੋਬੜੇ ਕਾਲੀ ਦਾਲ ਸੁਧਾਰ ਲਹਿਰ ਚਲਾਉਣ ਦਾ ਪ੍ਰੋਗਰਾਮ ਕੀਤਾ ਖਾਸ ਤੌਰ ਤੇ ਜਿਹੜੇ ਲੋਕਾਂ ਨੇ ਕੁਰਬਾਨੀ ਕੀਤੀ ਇਸ ਪਾਰਟੀ ਨੂੰ ਦੇਸ਼ ਔਰ ਰਾਜ ਦੇ ਵਿੱਚ ਸਤਾ ਕਰ ਜੋਗਰੇ ਬਣਾਇਆ ਸਮੇਂ ਸਮੇਂ ਤੇ ਅਗਵਾਈ ਕੀਤੀ ਉਹਨਾਂ ਵਿੱਚ ਮਾਸਟਰ ਤਾਰਾ ਸਿੰਘ ਦੀ ਤੋਂ ਲੈ ਕੇ ਜੈਜਾ ਗੌਰ ਸਿੰਘ ਦੀ ਤੋੜ ਵਰਗੇ ਬੇਤਾਵਰੋਂ ਡੌੜਾ ਸਾਹਿਬ ਤੇ ਲੰਡੀ ਸਾਹਿਬ ਵਰਗੇ ਲੋਕਾਂ ਨੂੰ ਔਰ ਸਾਧ ਕਰਤਾ ਸਿੰਘ ਵੀ ਖਾਲਸਾ ਵਰਗੇ ਲੋਕਾਂ ਨੂੰ ਪਰ ਉਹਨਾਂ ਦੀਆਂ ਯਾਦਗਾਰਾਂ ਉਨਾ ਆ ਕੇ ਸਾਡੀ ਨਵੀਂ ਪੀੜੀ ਨੂੰ ਉਹਨਾਂ ਨਾਲ ਜੋੜਨਾ ਤੇ ਕਰਵਾਨੀ ਵਾਲੇ ਲੋਕ ਜਿਨ੍ਹਾਂ ਨੇ ਸੰਘਰਸ਼ਾਂ ਵਿੱਚ ਬੋਰਚਿਆਂ ਵਿੱਚ ਜਿੰਤੋਂ ਜ਼ਿਆਦਾ ਵਿੱਚ ਹਿੱਸਾ ਪਾਇਆ ਜਿਹੜੇ ਪਰਿਵਾਰਾਂ ਨੇ ਉਹਨਾਂ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਮੁੱਖ ਮਨੋਰਥ ਹੋਏਗਾ ਤਾਂ ਕਿ ਅਸੀਂ ਨਵੀਂ ਪੀੜੀ ਨੂੰ ਆਪਣੇ ਮਾਣਮੱਤੀ ਸ਼ਾਨਮਤੀ ਇਤਿਹਾਸ ਤੋਂ ਜਾਣੂ ਵੀ ਕਰਾ ਸਕੀਏ ਔਰ ਆਪਣੀ ਵਿਰਾਸਤ ਨਾਲ ਵੀ ਜੋੜ ਸਕੀਏ ਕਰਵਾਨੀ ਦੇ ਜਿੰਨਾ ਸਾਡਾ ਸ਼ਾਨੀ ਅਕਾਲੀ ਦਲ ਦੇ ਉਹ ਜਿਹੜੀਆਂ ਮੀਟਿੰਗਾਂ ਜਿੱਤਣ ਜਾ ਰਹੀਆਂ ਨੇ ਤੇ ਤੁਹਾਡੇ ਵੱਲੋਂ ਵੀ ਲਗਾਤਾਰ ਮੀਟਿੰਗਾਂ ਵਧਾ ਕੇ ਰਹਿ ਜੇ। ਅਸੀਂ ਇਸੇ ਤਰ੍ਹਾਂ ਜਾਣਦਾ ਸੋਚਿਆ ਵੀ ਸਾਡੀ ਨਵੀਂ ਪੀੜ੍ਹੀ ਜਿਹੜੀ ਅਕਾਲੀ ਦਲ ਦੇ ਇਤਿਹਾਸ ਤੋਂ ਟੁੱਟ ਗਈ। ਅਕਾਲੀ ਦਲ ਦੀਆਂ ਕੁਰਬਾਨੀਆਂ ਤੋਂ ਹੁਣ ਜਾਣ ਭਈ ਬੈਠੀ ਆ। ਉਹਨੂੰ ਜੋੜਨ ਲਈ ਅਕਾਲੀ ਦਲ ਦੀ ਵਿਰਾਸਤ ਨਾਲ ਇਤਿਹਾਸ ਨਾਲ ਜਿਹੜੇ ਪੁਰਾਣੇ ਲੀਡਰ ਸਹਿਬਾਨ ਨੇ ਉਹਨਾਂ ਦੀਆਂ ਜਨਮਵਾਂ ਸਤਾਵੀਆਂ ਉਹਨਾਂ ਦੇ ਵਰਸੀ ਸਮਾਗਮ ਕਰਕੇ ਉਸ ਵਿਰਾਸਤ ਦੇ ਨਾਲ ਜੁੜੇ ਜਾਊਗਾ ਔਰ ਉੱਥੇ ਅਸੀਂ ਜਿਹੜੀ ਨਵੇਂ ਜਿਨ੍ਹਾਂ ਦੀਆਂ ਕੁਰਬਾਨੀ ਵਾਲੇ ਪਰਿਵਾਰਾਂ ਉਹਨਾਂ ਨੂੰ ਸਨਮਾਨਿਤ ਕੀਤਾ ਕਰਾਂਗੇ ਤਾਂ ਕਿ ਸਾਡੀ ਯੰਗ ਜਨਰੇਸ਼ਨ ਜਿਹੜੀ ਆ ਉਹ ਅਕਾਲੀ ਦਲ ਦੇ ਨਾਲ ਜੁੜ ਸਕੇ ਸੱਜਣਾਂ ਦੇ ਬੇਕੀ ਕਾਰਨ ਜਿਹੜੀ ਆ ਆਖਰ ਤੱਕ ਦੇ ਲੇਨ ਅਫਿਸ ਤੇ ਆ ਗਿਆ ਹੈ ਸਿੰਘ ਬਾਦਲ ਜਿਹੜਾ ਹੈ ਤੇ ਲੈ ਆ ਗਿਆ ਉਸ ਨੂੰ ਕਿਵੇਂ ਦੇਖੋ ਅਸੀਂ ਪਿਛਲੇ ਦਿਨਾਂ ਵਿੱਚ ਸਾਰੇ ਸਿਹਰਤ ਜਿਤ ਲੋਕ ਇੱਥੇ ਹੋਏ ਸੀ ਅਸੀਂ ਮਹਿਸੂਸ ਕੀਤਾ ਸੀ ਕਿ ਜੇ ਸਾ ਸੁਨੀਲ ਜੀ ਬਾਦਲ ਸਿੰਘ ਜੀ ਅਕਾਲਤਾ ਸਾਹਿਬ ਤੇ ਜਾ ਕੇ ਆਪਣੀਆਂ ਹੁੰਗੀਆਂ ਦਰਤੀਆਂ ਤੇ ਲਾਹ ਪਰੋਈਆਂ ਪਤਾਈਆਂ ਤੇ ਕੀਮਾ ਜੱਜ ਕਰ ਨਹੀਂ ਕਰਦੇ ਤਾਂ ਸਾਨੂੰ ਘਟੋ ਘਟ ਕਰ ਲੈਣੀ ਚਾਹੀਦੀ ਆ ਤੇ ਅਸੀਂ ਆਪਣਾ ਇਲਾਕੇ ਤੇ ਤੁਹਾਨੂੰ ਭਰ ਸਮਝ ਕੇ ਸ੍ਰੀ ਅਕਾਲਤਾ ਸਾਹਿਬ ਤੇ ਲਿਖਤੀ ਤੌਰ ਤੇ ਪੇਸ਼ ਹੋ ਕੇ ਪੁਰਾਣੀਆਂ ਹੋਈਆਂ ਗਲਤੀਆਂ ਦੀ ਕੀਮਾ ਜੱਜ ਕਾਲੀ ਗਈ ਸੀ ਸਾਨੂੰ ਅਸੀਂ ਇਸ ਗੱਲ ਦਾ ਸਵਾਰਥ ਕਰਦੇ ਆਂ ਇਹ ਜਿਹਦਰ ਸਿੰਘ ਅਕਾਲਤਾ ਸਾਹਿਬ ਨੇ ਪੰਨ ਸਿੰਘ ਸਹਿਬਾਨ ਨਾਲ ਰਹਿ ਕਰਕੇ ਸਾਹ ਸੁਖਵੀਰ ਸਿੰਘ ਬਾਦਲ ਨੂੰ ਉਤੇਰਮ ਕੀਤਾ ਔਰ ਉਹ ਤੋਂ ਪਛਤਿਕਰ ਮਗਿਆ ਇਹ ਕਿ SLAGA ਜੋ ਸਰਬਾਤਮਕ ਜੋ ਕਰਮਾ ਔਰ ਸਾਨੂੰ ਆਸ ਆ ਕਿ ਇੱਕ ਇਤਿਹਾਸਕ ਪਾਰਥਕ ਹਿੱਤਾਂ ਅੱਛੇ ਪਾਰਥ ਦੇ ਚੰਗੇ ਭਵਿੱਖ ਲਈ ਅਕਾਲੀ ਦਲ ਦੇ ਚੰਗੇ ਭਵਿੱਖ ਲਈ ਜ세ਦਰ ਸਹਿਬਾਨ ਜਿਹੜੇ ਨੇ ਉਹ ਅੱਛਾ ਫੈਸਲਾ ਕਰਨਗੇ ਆਉਣ ਵਾਲੇ ਦਿਨਾਂ ਦੇ ਵੀ ਤੇ ਸ਼ਰਮਣੀ ਕਾਲੀਦਾਲ ਦੀ ਬਾਗਡੋਰ ਜਿਹੜੀ ਹੈ ਕਿਸੇ ਧਾਰਮਿਕ ਤੇ ਰਾਸ਼ਟਰੀ ਨੀਤੀ ਦੇ ਸਵੇਲ ਕਿਸੇ ਵਿਅਕਤੀ ਦੇ ਹੱਥਾਂ ਵਿੱਚ ਸੌਂਪਣਗੇ ਤਾਂ ਕਿ ਅਸੀਂ ਇਸ ਸਾਕੜ ਦੇ ਵਿੱਚੋਂ ਪਾਰਟੀ ਨੂੰ ਕੱਢ ਸਕੀਏ ਸ਼ਰਮਣੀ ਕਾਲੀਦਾਲ ਨੂੰ ਪਾਰਟੀ ਨੂੰ ਪਾਰਟੀ ਹੋਵੇਗੀ ਇਹ ਗੱਲ ਹੈ ਔਰ ਅਸੀਂ ਜੋ ਮਹਿਸੂਸ ਕੀਤਾ ਕਿ ਪਿਛਲੇ ਸਮੇਂ ਵਿੱਚ ਗਲਤੀਆਂ ਗਲਤੀਆਂ ਜਿਹੜੀਆਂ ਰਹੀਆਂ ਨੇ ਜਿਨ੍ਹਾਂ ਦਾ ਜਿਗਰ ਅਸੀਂ ਸਿਰੇ ਕਾਲ ਤੱਕ ਸਾਥ ਤੇ ਲਿਖਤੀ ਤੌਰ ਤੇ ਦੇ ਕੇ ਆਏ ਆ ਜੇ ਉਹ ਗਲਤੀਆਂ ਨਾ ਹੁੰਦੀਆਂ ਤਾਂ ਆਕਾਲੀ ਦਲ ਇੰਨਾ ਕਮਜ਼ੋਰ ਨਾ ਹੁੰਦਾ ਹਰਸ਼ ਤੋਂ ਫਰਸ਼ ਤੇ ਆਉਂਦਾ ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀ ਪਾਰਟੀ ਦੀ ਲੀਡਰਸ਼ਿਪਾ ਝੋਦਾ ਕਮੇਟੀ ਦੀਆਂ ਸਿਫਾਰਸ਼ਾਂ ਤੇ ਜੇ ਅਮਲ ਕਰੇ ਤਾਂ ਅੱਜ ਵੀ ਆਕਾਲੀ ਦਲ ਫਰਸ਼ ਤੋਂ ਵਾਪਸ ਆ ਸਕਦਾ ਕਿਉਂਕਿ ਝੋਦਾ ਕਮੇਟੀ ਨੇ ਸਾਰੇ ਪੰਜਾਬ ਦੇ ਵਰਕਰਾਂ ਦੀ ਭਾਵਨਾਵਾਂ ਨੂੰ ਪ੍ਰਗਟ ਕੀਤਾ ਸੀ ਤੇ ਉਹ ਭਾਵਨਾਵਾਂ ਦਾ ਆਦਰ ਆਦਰ ਸਤਕਾਰ ਕਰਨਾ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਜ਼ਿੰਮੇਵਾਰੀ ਨਿਭਾ ਨਾ ਸਕੇ ਇਸੇ ਕਰਕੇ ਉਹ ਤੋਂ ਬਾਅਦ ਵੀ ਦੁਨੀਆਂ ਚੋਣਾ ਹੋਈਆਂ ਬਾਈ ਦੁਬਾਰ ਉਹ ਤੋਂ ਬਾਅਦ ਵੀ ਲੋਕਾਂ ਨੇ ਬਾਰ ਬਾਰ ਫਤਵਾ ਅਕਾਲੀਰਾਲ ਦੇ ਉੱਤੇ ਦਿੱਤਾ ਹੁਣ ਇਹ ਹੋ ਗਿਆ ਵੀ ਲੋਕਾਂ ਦੇ ਸਾਸ ਸੂਬੇ ਲੋਕ ਕਹਿੰਦੇ ਜੇ ਸਾਸ ਸੂਬੇ ਸਿੰਘ ਹੋਣਾ ਨੇ ਜਿੱਤ ਫੜ ਲਈ ਤਾਂ ਫਿਰ ਅਸੀਂ ਵੀ ਜਿੱਤ ਫੜ ਲੈਣੀ ਆ ਤੇ ਜੇ ਉਹ ਨਹੀਂ ਮੰਨਦਾ ਤਾਂ ਅਸੀਂ ਵੀ ਨਹੀਂ ਬੰਨਣਾ ਸੋ ਇਹ ਜਿਹੜੀ ਮਤਲਬ ਕ੍ਰਾਈਸਿਸ ਖੜਾ ਹੋਇਆ ਇਹਨੂੰ ਸ੍ਰੀ ਅਕਾਲਤਾ ਸਾਹਿਬ ਵੀ ਸੋਲਵ ਕਰ ਸਕਦੇ ਨੇ ਨਿਰਪੱਖਤਾ ਨਾਲ ਪ੍ਰਾਤਨ ਰਹਿਤ ਅਨਸਾਰ ਮੈਂ ਸਮਝਦਾ ਅਸੀਂ ਆਸ ਕਰਦੇ ਹਾਂ ਕਰਨਗੇ ਉਹਨਾਂ ਨੇ ਹਾਈ ਕਮੰਡ ਦੀ ਮਦਦ ਕਬੂਲ ਕਰਦੇ ਹੋਏ ਜਾਂ ਥੱਲੇ ਲੈਵਲ ਦੀ ਲੀਡਰਸ਼ਿਪ ਦੀ ਗਲਤੀ ਸਬਤਿਆਂ ਕਾਰਨ ਜਿਉਂ ਉਹਨਾਂ ਦੇ ਲੋਕਾਂ ਦੇ ਨਾਮ ਚਲੰ ਸਾਰਾ ਕੁਝ ਅਸੀਂ ਸਾਹਮਣੇ ਦੇਖ ਰਹੇ ਹਾਂ ਪਰ ਉਹਨੂੰ ਬੁਲਾ ਕੇ ਤਾਂ ਜਿਹੜੀ ਠੋੜਾ ਕਮੇਟੀ ਦੀ ਸਿਫਾਰਸ਼ਾਂ ਨੇ ਉਹ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਜਿਹੜੀ ਲੀਡਰਸ਼ਿਪ ਆ ਉਹਨੂੰ ਤਿਆਗ ਦੀ ਭਾਵਨਾ ਤੋਂ ਮੁਕਤ ਹੋ ਜਾਈਏ ਅੰਦਰ ਮੈਂ ਸਾਡੇ ਅਕਾਲੀ ਮੀਟਿੰਗ ਸੈੱਟ ਜਿਹੜੀ ਹੈ ਕੱਲ ਨੂੰ ਦੇ ਚਾਰ ਦੇ ਸੀ ਜਿੱਦੇ ਤੋਂ ਤੁਹਾਡੀ ਮੀਟਿੰਗ ਚੱਲ ਰਹੀ ਸੀ ਕਿ ਉੱਥੇ ਹੀ ਪਾਰਟੀ ਦਫ਼ਤਰ ਦੇ ਬਾਹਰ ਜੰਮੀਰ ਬੋਲਦੇ ਨੂੰ ਬੈਠੇ ਨਹੀਂ ਦਿੱਤੀ ਗਈ ਹੈ ਤੁੰਗੇ ਬਜਾ ਦੇ ਇਹ ਵੈਸੇ ਇਹ ਨਾ ਕੱਲ ਕਿਸੇ ਨੇ ਸ਼ਰਾਰਤ ਕੀਤੀ ਆ ਕੱਲ ਕਿਸੇ ਨੇ ਬਦੋ ਬੁਦੀ ਅਫਵਾਹ ਫਲਾਤੀ ਕਿ ਸ਼ਾਇਦ ਸਾਡੇ ਵੱਲੋਂ ਵੀ ਐਸੇ ਅਕਾਲੀ ਦਲ ਦੇ ਦਫ਼ਤਰ ਤੇ ਕਬਜ਼ਾ ਕਰਨ ਜਾ ਰਹੇ ਜਿਹੜੀ ਸਰਾਸਰ ਗਲਤ ਸੀ ਸਰਾਸਰ ਝੂਠ ਸੀ ਨਾ ਸੋਚਿਆ ਜਾ ਸਕਦਾ ਨਾ ਹੋ ਸਕਦੀ ਸੀ ਨਾ ਕਿਸੇ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਇਹ ਕਿਸੇ ਨੇ ਆਪ ਹੀ ਜ਼ਰਾਤ ਕਰਕੇ ਮਲੇ ਇਸ ਤਰ੍ਹਾਂ ਦਾ ਵਾਤਾਵਰਣ ਬਣਾਇਆ ਸੀ ਜਿਹੜਾ ਸਰਾਸਰ ਗਲਤ ਸੀ ਔਰ ਜਿਹਨੇ ਵੀ ਬਣਾਇਆ ਸੀ ਉਹਨੂੰ ਮੋਸ਼ੀ ਚਲਣੀ ਪਈ